ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚ ਚੁੱਕੇ ਆ ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ ਚ ਕਹਿੰਦੇ ਵੀ ਆਪਣੇ ਮਿੱਤਰ ਜੱਗੀ ਕੋਲੇ ਪਹੁੰਚੇ ਹੋਏ ਆ। ਗਾਵਾਂ ਤੁਹਾਨੂੰ ਸੱਜਣੋ ਛੇ ਦਿਖਾ ਦਾਂਗੇ, ਜੋੜੀ ਜੋੜੀ ਬਣਾ ਦੂੰਗਾ ਸਾਰੀਆਂ ਗਾਵਾਂ ਦੀ। ਦੋ ਐਰ ਸ਼ਹਿਰ ਕਰ ਦਾਂਗੇ, ਜਰਸੀ ਕਰ ਦਾਂਗੇ ਤੇ ਦੋ ਕਰ ਦਾਂਗੇ ਕ੍ਰੋਸ ਅੰਗ ਚ। ਤੇ ਕੈਮਰਾ ਕਰੀ ਇੱਧਰਲੇ ਬੰਨੇ ਲੈ ਆ ਜਾ। ਸ਼ੁਰੂਆਤ ਕਰਾਂਗੇ ਇੱਕ ਨੰਬਰ ਤੋਂ। ਇੱਕ ਦੋ ਨੰਬਰ, ਦੋ ਤੇ ਤਿੰਨ ਨੰਬਰ ਵਾਲੀ ਤਾਜੀ ਸੂਈਆਂ ਨੇ ਤੇ ਇਹ ਵੱਛੀ ਗੱਭਣ ਆ। ਆ ਜਾ ਇੱਧਰਲੇ ਬੰਨੇ। ਹੋਰ ਜੱਗੀ ਕਿਵੇਂ ਆ?
ਠੀਕ ਠਾਕ ਜੀ, ਐਨ ਕਿਰਪਾ ਬਾਬੇ ਨਾਨਕ ਦੀ ਪੂਰੀ, ਐਨ ਪੂਰੀ ਮਿਹਰ ਆ ਬਾਬੇ ਨਾਨਕ ਦੀ ਜਮਾਂ।
ਚੜ੍ਹਦੀ ਕਲਾ। ਕਿਵੇਂ ਆ ਕੰਮ ਕਰ? ਲੋਟ ਆ ਜਮਾ।
ਠੀਕ ਆ ਜੀ।
ਕਿੱਥੋਂ ਕਰ ਲਈਏ ਸ਼ੁਰੂ ਕੰਮ ਫਿਰ?
ਇਹ ਆਪਾਂ ਗੱਬਣ ਵੱਛੀ ਤੋਂ ਹੀ ਕਰ ਲੈਂਦੇ ਜੀ।
ਇੱਥੋਂ ਕਰ ਦਈਏ।
ਹਾਂ ਜੀ।
ਆ ਮਾਰ ਗਰੀ ਇਹਦੇ ਆਰਡਰ ਤੇ ਮਾਰ ਦੇ ਕੈਮਰਾ। ਆ ਜਾ ਤੋਰ ਦੇ ਖੋਲ ਕੇ ਬਾਈ। ਸੂਆ ਕਿਹੜਾ ਇਹਦਾ?
ਸੂਆ ਪਹਿਲਾ ਜੀ,
ਸੂਆ ਪਹਿਲਾ। ਤੇ ਦਿਨ ਕਿੰਨੇ ਕੱਢਦੀ ਆ?
ਦਿਨ ਲੈ ਜੂਗੀ ਪੰਜ ਚਾਰ ਜੀ।
ਦਿਨ ਬਾਈ ਕਹਿੰਦਾ ਚਾਰ ਪੰਜ ਕੱਢ ਦੂ। ਸੂਆ ਆ ਗਿਆ ਪਹਿਲਾ ਤੇ ਆ ਗਈ ਇਹ ਸੱਜਣੋ ਕ੍ਰੋਸ ਅੰਗ ਚ ਤੇ ਸੁਭਾਅ ਦੀ ਤੁਹਾਡੇ ਸਾਹਮਣੇ ਆ, ਠੰਡੀ ਸੀਲ ਆ ਬਿਲਕੁਲ।
ਹੋਰ ਪੁੱਤ
ਧੋਰ ਚੋਬਰਾ ਖੋਲ ਕੇ। ਤੇ ਬਣਾਵਟ ਬਹੁਤ ਸੋਹਣੀ ਆ ਬਾਡੀ ਦੀ,
ਬਣਾਵਟ ਦਾ ਬਾਈ ਪੂਰੀ ਟੌਪ ਆ। ਤੂੰ ਐ ਮੰਨ ਲੈ ਵੀ ਕਲਰ ਕੱਲਾ ਕਲਰ ਕਲਰ ਬਲੈਕ ਆ, ਨਹੀਂ ਸਾਰੇ ਅੰਗ ਜਰਸੀਆਂ ਵਾਲੇ, ਪਿਓਰ ਰੰਗ ਜਰਸੀਆਂ ਵਾਲੇ ਆ।
ਉੱਤੋਂ ਚੜਾਈ ਵਾਲੀ ਵੱਛੀ ਆ। ਠੀਕ ਹੈ ਗੱਲ। ਤੇ ਕੱਲ
ਫੈਟ ਕੁਆਲਿਟੀ ਵੀ ਪੂਰੀ ਟੌਪ ਦੀ ਆਊਗੀ।
ਤੇ ਕਲਰ ਇਹਦਾ ਆ ਗਿਆ ਬਲੈਕ।
ਦੁੱਧ ਵੀ ਵੱਛੀ ਐ ਮੰਨ ਲੈ ਵੀ ਵੀਹ ਕਿਲੋ ਕੱਢ ਦੂਗੀ ਖੁੱਲਾ।
ਠੀਕ ਹੈ ਗੱਲ। ਧੋਰ ਚੋਬਰਾ ਇਹਨੂੰ ਲੰਬੀ ਜੀ ਫਿਰ ਦਿਖਾ ਕੇ ਰੀਸ ਮਾਰ ਕੇ ਹੋਈ ਬਾਡੀ ਬੂਡੀ ਵੀ ਦਿਖਾ ਦੀ।
ਹਜੇ ਪੰਜ ਚਾਰ ਦਿਨ ਪਏ ਆ ਵੱਛੀ ਦੇ, ਮਤਲਬ ਐ ਮੰਨ ਲੈ ਵੀ ਆਰਡਰ ਤਾਂ ਬਹੁਤ ਸੋਹਣਾ ਤਿਆਰ ਕਰੂਗੀ, ਥਣ ਲੇਵਾ ਬਹੁਤ ਵਧੀਆ ਕੱਢੂਗੀ ਵੱਛੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਪਾ ਸਕਦੀ ਆਈਡੀਆ?
ਦੁੱਧ ਵੀਰੇ ਜਿਹੜਾ ਮੌਸਮ ਆ ਨਾ, ਐ ਮੰਨ ਵੀ ਜੇ ਹੁੰਦੀ ਇਹ ਸਿਆਲ ਚ ਤਾਂ ਦੁੱਧ ਚੌਵੀ ਪੱਚੀ ਕਿਲੋ ਦਿੰਦੀ, ਜਿਹੜਾ ਹੁਣ ਮੌਸਮ ਆ ਵੀਹ ਕਿਲੋ ਦੁੱਧ ਮੰਨ ਕੇ ਲੈ।
ਹਾਂਜੀ, ਕਮਾ ਲੈ ਇੱਥੋਂ, ਕਮਾ ਲੈ, ਲੈ ਆ ਲੈ ਵੀਹ ਕਿਲੋ ਤੇ ਦੇਊਗੀ ਮੱਝਾਂ ਵਰਗਾ ਹੀ ਹੈ ਨਾ।
ਐਨ ਜਮਾ ਮੱਝਾਂ ਵਰਗਾ ਬਾਈ, ਫੈਟ ਵਾਲਾ ਪਾਊਗੀ ਛੇ ਜ਼ੀਰੋ ਵਾਲਾ ਜਮਾ।
ਆ ਦੁੱਧ ਦੇਊਗੀ ਸੱਜਣੋ ਵੀਹ ਕਿਲੋ ਤੇ ਦੇਊਗੀ ਬਾਈ ਕਹਿੰਦਾ ਨਾ ਮੱਝਾਂ ਨਾਲ ਦੇ।
ਬਾਕੀ ਹੋਰ ਆ ਹੈ ਵੀ ਐ ਮੰਨ ਲੈ ਵੀ ਜਮਾ ਬਰਫੀ ਆ, ਚਾਹੇ ਇੱਥੇ ਬੀਹੀ ਚ ਖੜਾ ਕੇ ਖੜ ਜਾ।
ਜੇ ਬਾਈ ਕਹਿੰਦਾ ਇੱਥੇ ਹੀ ਖੜਾ ਕੇ ਪਾਸ ਕਰ ਦੇ।
ਥੋੜੇ ਧੁੱਪ ਕਰਕੇ ਡੰਗਰ ਸੇਕ ਵਾਲਾ ਗਾ ਨਾ, ਅੰਦਰ ਨੂੰ ਭੱਜਦੇ ਆ।
ਠੀਕ ਹੈ ਗੱਲ। ਤੇ ਬਾਡੀ ਦੀ ਬਣਾਵਟ ਵੀ ਬਹੁਤ ਸੋਹਣੀ ਆ ਤੇ ਬਾਕੀ ਆਰਡਰ ਕੁਆਲਿਟੀ ਥਣ ਰੱਖੂਗੀ ਮੁੱਠੀ ਦੀ ਚਵਾਈ ਵਾਲਾ।
ਐ ਮੰਨ ਲਾ ਬਾਈ ਯਾਰ ਇਹਨੂੰ ਚਾਹੇ ਕੋਈ ਦਸ ਸੂਏ ਚੋ ਲਵੇ, ਮਤਲਬ ਬੁੜੀ ਹੋਣ ਵਾਲੀ ਵਹਿੜ ਨਹੀਂ ਹੈਗੀ।
ਠੀਕ ਹੈ ਗੱਲ। ਐਦਾਂ ਦਾ ਹੀ ਰੱਖੂ ਢਾਂਚਾ ਜੇ ਗੱਲ ਕਰ ਲਈਏ।
ਹਾਂ, ਇਹੋ ਜਿਹਾ ਸਰੀਰ ਹੀ ਰਹੂ। ਇਹ ਅੱਜ ਵੀ ਪਹਿਲਣਾ, ਇਹਨੂੰ ਅੱਜ ਤੋਂ ਪੰਜ ਸਾਲ ਨੂੰ ਵੇਚ ਲਿਓ ਤਾਂ ਵੀ ਚਾਹੇ ਪਹਿਲਣ ਕਹਿ ਕੇ ਵੇਚ ਲਿਓ ਫਿਰ ਵੀ ਵਿਕ ਜੂਗੀ।
ਠੀਕ ਹੈ ਗੱਲ। ਤੇ ਇੱਥੋਂ ਬਣਾਵਟ ਉਹੀ ਗੱਲ ਆ ਜਿਵੇਂ ਬਾਈ ਨੇ ਦੱਸਿਆ, ਜਰਸੀ ਟਾਈਪ ਹੀ ਆ ਗਈ ਬਿਲਕੁਲ। ਕਲਰ ਇਹਦਾ ਜ਼ਰੂਰ ਆ ਗਿਆ ਬਲੈਕ ਕਲਰ ਦੇ ਵਿੱਚ। ਇੱਥੋਂ ਦਿਖਾ ਦੇ ਕਰੀ, ਕੰਨ ਵੀ ਛੋਟਾ ਆ ਗਿਆ ਤੇ ਕ੍ਰੋਸ ਅੰਗ ਚ ਆ ਗਈ ਵੱਛੀ। ਜੇ ਗੱਲ ਕਰ ਲਈਏ ਸੁਭਾਅ ਦੀ ਆ ਗਈ ਜਮਾ ਠੰਡੀ
ਚਮਕ ਦਮਕ ਬਹੁਤ ਆ ਬਾਈ, ਐ ਮੰਨ ਲਾ ਵੀ ਐ ਦੇਖ ਲੈ ਜਿਵੇਂ ਬਾਹਰ ਨਹੀਂ ਉਹ ਰਿੰਗ ਚ ਗਾਵਾਂ ਹੁੰਦੀਆਂ ਸ਼ਾਈਨਿੰਗ ਉਵੇਂ ਆ।
ਤੇ ਬਣੂ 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 ਚੰਗੀ ਗਹਿਰੀ ਥੱਲੇ ਆਉਂਦੇ ਓਏ। ਆਹ ਚੀਜ਼ ਚੰਗੀ ਪਈ ਆ। ਪੈਸੇ ਜੱਗੀ ਇਹਦੇ
ਪੈਸੇ ਵੀਰੇ ਦਾ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ।
ਬਸ ਰੇਟ ਫਿਕਸ ਹੈ ਚੱਲੇ ਜਮੀ।
ਹਾਂ ਬਸ ਫਿਕਸ ਪ੍ਰਾਈਜ਼ ਹੀ ਹੋਣਗੇ ਵੀਰ ਬਣ ਕੇ, ਹੱਥ ਬੰਨ ਕੇ ਬੇਨਤੀ ਆ, ਹਜ਼ਾਰ ਦੋ ਹਜ਼ਾਰ ਰੁਪਏ ਛੋੜ ਵਾਲਾ ਕੰਮ ਹੀ ਹੋਊਗਾ, ਕਿਉਂਕਿ ਆਪਾਂ ਪੰਦਰਾਂ ਅਠਾਰਾਂ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਹਾਂ ਅੱਜ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਰੇਟ ਫਿਕਸ ਫਿਕਸ ਜੇ ਨੇ।
ਹਾਂ
ਤੇ ਹੁਣ ਮਾਰ ਗਰੀ ਦੋ ਨੰਬਰ ਵਾਲੀ ਤੇ ਇਹਦੀ ਵੱਛੀ ਦੀ ਮਾਰ ਦੇ ਪਹਿਲਾਂ ਕੈਮਰਾ ਵਿਊ ਕਰਕੇ।
ਬੱਚੀ ਬਹੁਤ ਕੁਆਲਿਟੀ ਵਾਲੀ ਇਹਦੇ ਮਗਰ ਆਪ ਵੀ ਬੱਚੀ ਵੀ ਇਹਦੇ ਚਾਰ ਦੰਦ ਹੈਗੀ।
ਬੱਚੀ ਬੈਠੀ ਆ, ਬੱਚੀ ਬਹੁਤ ਚੰਗੀ ਆ ਨਾਲ। ਅੱਛਾ, ਦੰਦਾਂ ਚਾਰ ਦੰਦ, ਦੰਦਾਂ ਚ ਆ ਗਈ ਚਾਰ ਦੰਦ।
ਹਾਂ,
ਇਧਰੋਂ ਦਿਖਾ ਦੇ, ਆਰਡਰ ਬਹੁਤ ਸੋਹਣਾ ਰੱਖਦੇ ਆ ਤੇ ਸੁਭਾਅ ਦੀ ਜਮਾ ਠੰਡੀ ਆ ਗਈ।
ਇਹਨੂੰ ਚਾਹੇ ਐਚ ਐਫ ਕਹਿ ਲਿਓ, ਚਾਹੇ ਜਰਸੀ ਕਹਿ ਲਿਓ, ਐ ਮੰਨ ਲਓ ਵੀ ਹਰ ਇੱਕ ਕੁਆਲਿਟੀ ਇਹਦੇ ਵਿੱਚ।
ਠੀਕ ਆ ਗੱਲ, ਠੀਕ ਆ ਗੱਲ। ਆ ਇੱਥੋਂ ਆਰਡਰ ਦਿਖਾ ਦੇ।
ਜਿਹੜੇ ਜਰਸੀ ਦੇ ਚਾਹਵਾਨ ਨੇ ਵੀਰ, ਜਰਸੀ ਵੀ ਚੰਗੀ ਆ ਇਹ, ਐਚ ਐਫ ਤਾਂ ਚੰਗੀ ਹੈਗੀ ਹੈਗੀ ਆ।
ਹੈਗੀ ਹੋਏਗੀ ਆ, ਕੱਦ ਕਾਠ ਵੀ ਚੰਗਾ ਨਾ।
ਹਾਂ, ਕੱਦ ਕਾਠ ਵੀ ਪੂਰਾ ਟੌਪ ਤੋਰ ਪੁੱਤ,
ਤੋਰ ਬਾਈ ਖੋਲ ਕੇ, ਆਰਡਰ ਵੀ ਸੋਹਣਾ ਰੱਖਦੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਆਰਡਰ ਇਦਾਂ ਦਾ ਠੋਸ ਆਰਡਰ ਰੱਖਦੀ ਆ ਬਿਲਕੁਲ, ਤੇ ਸੁਭਾਅ ਦੀ ਆ ਗਈ, ਸੁਭਾਅ ਦੀ ਜਮਾ ਠੰਡੀ ਆ ਲੱਗਿਆ ਨੀ।
ਐਨ ਯਾਰ ਪੱਥਰ ਵਰਗਾ ਡਰਾ ਨਹੀਂ ਬਾਈ ਯਾਰ ਵੀ ਕਿਸੇ ਵੀ ਗੱਲੋਂ।
ਚਵਾ ਚਵਾਈ ਚਬੂਈ ਦਿਖਾ ਦੇ ਕੈਸੀ ਆ।
ਚਵਾਈ ਦੀ ਤਾਂ ਯਾਰ ਤੂੰ ਐ ਮੰਨ ਲੈ ਤੜਕੇ ਸੱਤ ਵਜੇ ਸੂਈ ਆ ਬਾਈ, ਜੇਰ ਜੱਪੇ ਦੀ ਜਮਾਂ ਸਾਫ ਆ,
ਠੀਕ ਆ ਗੱਲ, ਇੱਥੋਂ ਦਿਖਾ ਦੇ ਚਵਾਈ ਕੇ ਰਹਿੰਦੀ ਆ। ਧਰਤੀ 'ਚ ਮੋਗੇ ਕਰਨ ਵਾਲਾ ਸਿਸਟਮ ਆ। ਗਾਂ ਦੇ ਥਾਣੇ ਤੇ ਮਾਰ ਦੇ,
ਮਤਲਬ ਬੜੀ ਚਵਾਈ ਦੀ ਚੰਗੀ ਆ ਯਾਰ, ਜਿੰਨੀ ਕਹਦੇ ਉਨੀ ਚੰਗੀ ਗੱਲ ਹੈ।
ਤੋਰ ਦੇ ਬਾਈ। ਧਾਰਾਂ ਧੂਰਾਂ ਦੀ ਸੌ ਦੀ ਸੌ ਆ ਬਿਲਕੁਲ।
ਚਵਾਈ ਦੀ ਤਾਂ ਨਾ ਟੌਪ ਕਲਾਸ ਆ ਪੂਰੀ। ਬਸ ਐ ਮੰਨ ਲੈ ਵੀ ਆਪਾਂ ਪੈਸੇ ਗੂਗਲ ਪੇ ਕਰਾਉਣੇ ਆ, ਬਾਕੀ ਸਾਰੀਆਂ ਤਸੱਲੀਆਂ ਵੀਡੀਓ 'ਚ ਹੀ ਦੇ ਦੇਣੀਆਂ।
ਠੀਕ ਹੈ ਗੱਲ। ਤੇ ਨਾਲ ਵੀ ਇਹਦੇ ਬੱਚੀ ਆ ਗਈ।
ਮਗਰ ਵੀ ਬੱਚੀ ਆ,
ਕੱਦ ਕੱਦ ਕਾਠ ਵੀ ਚੰਗਾ ਤੇ ਆਰਡਰ ਰੱਖਦੀ ਆ ਫਿਕਸ ਜਾ, ਜਿੱਦਾਂ ਆਪਾਂ ਕਹਿ ਲਾਂਦੇ ਆ।
ਹਜੇ ਆਪ ਵੀ ਬੱਚੀ ਆ ਐ ਮੰਨ।
ਚਾਰ ਦੰਦ ਆ ਗਈ ਤਕਰੀਬਨ, ਸੂਆ ਪਹਿਲਾਂ ਹੀ ਹੈ ਇਹਦਾ ਅਜੇ।
ਹਾਂ, ਪਹਿਲਣ ਪਹਿਲਣ
ਆਰਡਰ ਰੱਖਦੀ ਆ ਫਿਕਸ, ਕੱਦ ਕਾਠ ਬਹੁਤ ਸ਼ਾਨਦਾਰ ਆ, ਫਿੱਟ ਫਿੱਟ ਬੱਚੀ ਆ ਗਈ ਤੇ ਚਮਕ ਦਮਕ ਬਹੁਤ ਆ ਗਈ।
ਚਮਕ ਪੂਰੀ ਟੌਪ ਆ ਯਾਰ ਬਾਈ ਯਾਰ, ਐਦੂ ਤੇ ਸ਼ਾਈਨਿੰਗ ਬਣਦੀ ਨਹੀਂ।
ਹਾਂ, ਕਮਾਲ ਆ ਬਾਈ ਇੱਥੋਂ।
ਜਿਹੜੇ ਮਤਲਬ ਫਾਰਮ ਵਾਲੇ ਬਾਹਰ ਕੰਪੀਟੀਸ਼ਨ ਲੜਦੇ ਆ ਨਾ, ਉਹ ਬਣਾਉਂਦੇ ਆ ਫਿਰ ਇਦੋਂ ਗਾਹਾਂ ਦਾ ਚਮਕਾਂ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ,
ਅੱਜ ਦੇ ਸਮੇਂ ਦੀ ਪੂਰੀ ਟੌਪ ਦੀ ਚਮਕ ਹੈ ਦੀ।
ਠੀਕ ਹੈ ਗੱਲ। ਆ ਇੱਥੋਂ ਦਿਖਾ ਦੀ ਮੇਰੀ ਸੁਭਾਅ ਦੀ ਬਿਲਕੁਲ ਠੰਡੀ।
ਇਹ ਨਹੀਂ ਵੀ ਉੱਥੇ ਬੱਚੇ ਤੇ ਖੜੀ ਸੀ ਤਾਂ ਲੈ, ਜਿੱਥੇ ਮਰਜ਼ੀ ਖੜਾ ਲੈ।
ਰੋਕ ਰੋਕ। ਤੇ ਉਹੀ ਗੱਲ ਆ ਵੀ ਸੁਭਾਅ ਦੀ ਬਿਲਕੁਲ ਠੰਡੀ ਆ ਤੇ ਆਰਡਰ ਬਹੁਤ ਸੋਹਣਾ ਰੱਖਦਾ ਆ।
ਹਾਂ, ਬਾਕੀ ਲੇਵਾ ਬੜਾ ਡਿਜ਼ਾਈਨ ਸੋਹਣਾ ਯਾਰ, ਲੇਵੇ ਲੂਵੇ ਦਾ ਨਾ ਫਿਟਿੰਗ ਵਗੈਰਾ ਬੜੀ ਚੰਗੀ ਆ।
ਲੈ ਚੱਲ, ਥਾਣੇ ਨੂੰ ਲੱਗਿਆ ਹੈਗਾ, ਥਾਣੇ ਨੂੰ ਮੱਝਾਂ ਦੇ ਏੜ ਗੇੜ ਹੀ ਲੱਗਿਆ ਤਕਰੀਬਨ। ਤੇ ਗੱਲ ਕਰ ਲਈਏ ਜਿੱਦਾਂ ਦਾ ਥਣ ਮੱਝਾਂ ਨੂੰ ਲੱਗਿਆ ਹੁੰਦਾ, ਬਿਲਕੁਲ ਠੋਸ ਆਰਡਰ ਆ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਆ ਤੇ ਨਾਲ ਇਹਦੇ ਹੈਗੀ ਆ ਬੱਛੀ। ਜੇਰ ਜੂਰ ਡਰਨਾ ਇਹਦੀ ਸਰ।
ਹਾਂ ਬਾਈ, ਜੇਰ ਜਿਹੜੀ ਵੈੜ ਦਾ ਜੇਰ ਪਈ ਵੀ ਹੋਊਗੀ, ਉਹਦੀ ਆਪਣੀ ਪੂਰੀ ਫੁੱਲ ਗਾਰੰਟੀ ਹੋ ਜਾਣੀ। ਆਪਣੇ ਕੋਲ ਸੂਈ ਵੀ ਆ, ਜੇਰ ਜੱਪੇ ਦੀ ਫੁੱਲ ਗਾਰੰਟੀ ਆ ਆਪਣੀ।
ਠੀਕ ਆ ਗੱਲ। ਪੈਸੇ ਇਹਦੇ ਜਮੀ ਫਿਕਸ,
ਪੈਸੇ ਬਾਈ ਜੀ ਇਹਦਾ ਫਿਰ ਸੀ ਸੱਤਰ ਹਜ਼ਾਰ ਰੁਪਇਆ ਲੈ ਲਾਂਗੇ ਨਾਲ ਬੱਚੀ।
ਨਾਲ ਬੱਛੀ। ਇਹਦਾ ਬਾਈ ਕਹਿੰਦਾ ਲੈਣਾ ਸੱਤਰ ਹਜ਼ਾਰ, ਦੰਦਾਂ 'ਚ ਆ ਗਈ ਚਾਰ ਦੰਦ। ਤੇ ਹੁਣ ਗਹਿਰੀ ਮਾਰਦੇ ਤਿੰਨ ਨੰਬਰ ਵਾਲੀ ਤੇ ਇਹ ਪੈਂਦੀ ਆ ਜਰਸੀ ਕੰਪਨੀ 'ਚ। ਇਹਦਾ ਸੂਆ ਕਿਹੜਾ ਬਾਈ?
ਸੂਆ ਬਾਈ ਇਹ ਵੀ ਪਹਿਲਾਂ ਪਹਿਲਾਂ ਹੀ ਨੇ ਦੋਨੇ, ਇਹ ਇੱਕੋ ਹੀ ਘਰੋਂ ਆਈਆਂ ਨੇ ਦੋਨੇ ਜੋੜਾ।
ਠੀਕ ਆ ਗੱਲ। ਤੋਰ ਬਾਈ ਖੋਲ ਕੇ। ਆ ਸੂਆ ਬਾਈ ਕਹਿੰਦਾ ਇਹਦਾ ਵੀ ਪਹਿਲਾ ਆ ਗਿਆ, ਨਵੇਂ ਹਾਣ ਵਾਲੇ ਨਾਗੀ ਦਿਖਾਊਂਗਾ ਸਾਰੇ ਤੁਹਾਨੂੰ।
ਇਹ ਕੱਲ ਇਹ ਕੱਲ ਤੜਕੇ ਸੂਈ ਹੈਗੀ ਰਾਤ ਨੂੰ ਬਾਰਾਂ ਇੱਕ ਵਜੇ, ਇਹ ਦਿਨੇ ਚਾਰ ਕੁ ਵਜੇ ਸੂਈ ਆ।
ਠੀਕ ਆ ਗੱਲ। ਇਹ ਕਿਵੇਂ ਬੋਲੇ ਚੋਂ ਖਾਲੀ ਆ?
ਹਾਂ, ਬੋਲੋ ਖਾਲੀ ਆ ਬਾਈ। ਫਿਰ ਹੁਣ ਯਾਰ ਗਰਮੀ ਬਾਹਲੀ ਆ, ਜੇ ਪਤਾ ਕੀ ਆ, ਦੁੱਧ ਰੋਕ ਕੇ ਵੀਡੀਓ ਬਣਾਉਂਦੇ ਆ, ਮਟਾਟਸ ਵਗੈਰਾ ਜਾਂ ਹੋਰ ਉਹ ਚੀਜ਼ ਦਾ ਚੱਕਰ ਪੈ ਜਾਂਦਾ।
ਠੀਕ ਆ, ਠੀਕ ਆ ਗੱਲ।
ਜਿਵੇਂ ਇਸ ਤੋਂ ਪਹਿਲਾਂ ਜਿਹੜੀਆਂ ਵੀਡੀਓ ਬਣਾਉਂਦੇ ਸੀ ਲੋਕ ਜਾਂ ਮੈਂ ਬਣਾ ਕੋਈ ਵੀ, ਉਦੋਂ ਐ ਹੁੰਦਾ ਵੀ ਡੰਗਰ ਡੰਗ ਰੋਕ ਕੇ ਵੀਡੀਓ ਬਣਾਈ ਜਾਂਦੀ ਹੈ ਹਨਾ, ਵੀ ਸੋਹਣਾ ਲੱਗਦਾ ਡੰਗਰ।
ਥੋੜਾ ਸੋਹਣਾ ਲੱਗਦਾ, ਘੰਟੇ ਦੋ ਘੰਟੇ ਸਰਦੀ 'ਚ ਚੱਲ ਜਾਂਦਾ ਕੰਮ।
ਹਾਂ, ਗਰਮੀ 'ਚ ਨਹੀਂ ਉਦੋਂ ਰੋਕਿਆ ਜਾਂਦਾ, ਗਰਮੀ 'ਚ ਦੁੱਧ ਰੋਕ ਕੇ ਮਤਲਬ ਡੰਗਰ ਨੂੰ ਬਿਮਾਰ ਕਰਨਾ।
ਇਹ ਸੱਜਣੋ ਸਾਰੀਆਂ ਗਰਮੀ ਚੱਲਣ ਵਾਲੀਆਂ ਦਿਖਾਊਂਗਾ ਤੁਹਾਨੂੰ ਹੁਣ, ਜਿੰਨੀਆਂ ਦਿਖਾਊਂਗਾ। ਲਿਆ ਬਾਈ।
ਇਹ ਐ ਮੰਨ ਲਾ ਬਾਈ ਵੀ ਅੱਜ ਦੇ ਸਮੇਂ ਦੀ ਜੇ ਆਪਾਂ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਲੈਨੇ ਆ ਤਾਂ ਡੇਢ ਲੱਖ ਦੀ ਆਉਂਦੀ ਆ।
ਹਾਂਜੀ, ਠੀਕ ਆ ਗੱਲ, ਲੈ ਚੱਲ ਬਈ ਐਨੂੰ।
ਇਹ ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ, ਪਾਊਗੀ ਮੱਝਾਂ ਵਾਲਾ ਜਮਾ।
ਤੇ ਚਮਕ ਚਮਕ ਫੁੱਲ ਆ ਗਈ ਨਾ। ਚਵਾਈ ਦੀ ਕਿਵੇਂ ਨਿਕਲੀ ਆ?
ਮੈਂ ਕਿਹਾ ਚਵਾਈ ਦੀ ਸੋਨਾ ਬਾਈ, ਜਿਹੜੀ ਮਰਜ਼ੀ ਬੰਦਾ, ਮੈਂ ਕਿਹਾ ਭੋਰਾ ਵੀ ਨਹੀਂ ਬਾਈ, ਔਲ ਦੀ ਫੁੱਲ ਗਰੰਟੀ ਆ।
ਔਲ ਫੋਲ ਤਾਂ ਨਹੀਂ ਕਰਦੀ? ਠੀਕ ਆ ਗੱਲ,
ਬੱਚੇ ਬੁੱਚੇ ਵਧੀਆ ਚੰਗਾਉਂਦੀਆਂ ਨੇ।
ਠੀਕ ਆ। ਇਹਦੇ ਨਾਲ ਬੱਚਾ ਕੀ ਆ ਗਿਆ?
ਬੱਚਾ ਬਾਈ ਇਹਦੇ ਮਗਰ
ਇਹਦੇ ਨਾਲ ਆ ਗਿਆ ਮੇਲ ਕਾਫ। ਤੇ ਚਵਾਈ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ, ਔਲ ਊਲ ਨਹੀਂ ਕਰਦੀ।
ਆਹ ਬੱਚਾ ਹੈਗਾ, ਇਹਦੇ ਮਗਰ ਬੱਚੇ ਦਿਖਾ ਦੀ ਬਾਈ, ਇਹਦਾ ਆਹ ਬੱਚਾ ਹੈਗਾ।
ਇੱਧਰ ਵੀ ਮਾਰਦੀ ਗੈਰੀ ਕੈਮਰਾ। ਆ ਬੱਚਾ ਇਹਦਾ, ਬੱਚੇ ਨਾਲ ਦੀ ਨਾਲ ਦਿਖਾ ਦੀ ਕੱਲੀ ਕੱਲੀ ਤੇ ਜਿੰਨੀਆਂ ਕੁ ਸੂਈਆਂ ਹੋਈਆਂ ਦਿਖਾਵਾਂਗੇ। ਇਹਦੇ ਪੈਸੇ ਜੱਗੀ?
ਇਹਦਾ ਪਚਵੰਜਾ ਹਜ਼ਾਰ ਰੁਪਏ ਲੈ ਲਾਂਗੇ ਬਾਈ ਫਿਕਸ ਦੇ ਬਸ।
ਇਹਦਾ ਲੈ ਲਾਂਗੇ ਪੂਰਾ ਪਚਵੰਜਾ। ਤੇ ਬਾਕੀ ਜੇ ਕਿਸੇ ਨੇ ਜੋੜਾ ਜਾਂ ਦੋ ਜਾਂ ਤਿੰਨ ਇਕੱਠੀਆਂ ਲੈਣੀਆਂ?
ਹਾਂ ਉਵੇਂ ਕੋਈ ਗੱਲ ਨਹੀਂ ਬਾਈ, ਇਹ ਕੋਈ ਜੋੜੀ ਲਊਗਾ, ਕਿਸੇ ਵੀ ਗਾਂ ਨਾਲ ਕੋਈ ਜੋੜੀ ਲਾ ਕੇ ਲਊਗਾ ਤਾਂ ਪੰਜ ਹਜ਼ਾਰ ਰੁਪਏ ਜੋੜੀ ਚੋਂ ਛੱਡ ਦਾਂਗੇ, ਜਿੰਨੇ ਦਾ ਮਤਲਬ ਆਪਾਂ ਮੁੱਲ ਪਾਏ ਹੋਏ ਨੇ।
ਹਾਂਜੀ, ਠੀਕ ਹੈ, ਜਿੰਨੇ ਦਾ ਸੌਦਾ ਬਣਦਾ।
ਜੇ ਜੋੜੀ ਲਾਊਗਾ ਜੋੜੀ ਚੋਂ ਪੰਜ ਹਜ਼ਾਰ ਛੱਡ ਦਿਆਂਗੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਤੇ ਹੁਣ ਮਾਰਦੇ ਗੈਰੀ ਆ ਦੋ ਐਰ ਸ਼ਹਿਰ ਇਕੱਠੀ ਖੜੀਆਂ ਨੇ, ਦੋਨੇ ਐਰ ਸ਼ਹਿਰ ਹੀ ਆ ਗਿਆ।
ਪਹਿਲਾਂ ਆਹ ਸ਼ਹਿਰ ਸੂਈ ਵੀ ਆ ਬਾਈ, ਆ ਤੋਰ ਪਹਿਲਣ ਬੱਚੀ ਆ,
ਪਹਿਲਾਂ ਸੂਈ ਹੋਈ ਤੇ ਮਾਰਦੇ ਕੈਮਰਾ। ਇਹ ਦੰਦਾਂ 'ਚ ਕਿਵੇਂ ਜੱਗੀ?
ਦੁੱਗੀ ਆ ਬਾਈ ਜਮਾ ਪਿਓਰ।
ਦੋ ਦੰਦ ਆ, ਦੰਦਾਂ 'ਚ ਆ ਗਈ ਬਾਈ ਕਹਿੰਦਾ ਪਿਓਰ ਦੋ ਦੰਦ।
ਇਹਦਾ ਬੱਚਾ ਹੀ ਐਡਾ ਡਬਲ ਆ ਬਾਈ, ਜਿੱਡੀ ਗਾਂ ਨਾ ਓਡਾ ਨੇ ਬੱਚਾ ਦਿੱਤਾ, ਇਹਦੇ ਚ ਅੱਧ ਵੀ ਨਹੀਂ ਰਿਹਾ।
ਠੀਕ ਹੈ ਗੱਲ, ਠੀਕ ਹੈ ਗੱਲ। ਉਹ ਸੀਮਨ ਕਈ ਵਾਰੀ ਗਲਤ ਲੱਗ ਜਾਂਦਾ।
ਬਸ ਬਾਈ ਯਾਰ ਜਿਵੇਂ ਥੋੜਾ ਜਿਹਾ ਅਗਲਾ ਵਜਨ ਦੇ ਹਿਸਾਬ ਨਾਲ ਨਾ, ਹੁਣ ਪਹਿਲਣ ਬੱਚੀ ਸੀ, ਇਹਦੇ ਕੋਈ ਥੋੜਾ ਜਿਹਾ ਹੌਲਾ ਸੀਮਨ ਲਾਇਆ ਹੁੰਦਾ।
ਠੀਕ ਹੈ ਗੱਲ, ਜਰਸੀ ਦਾ ਲੱਗਿਆ ਹੁੰਦਾ।
ਹਾਂ ਉਹਨੇ ਸਾਹੀਵਾਲ ਬੱਚਾ ਦਿੱਤਾ ਇਹਨੇ, ਬੱਚਾ ਹੀ ਕੁਆਂਟਲ ਦਾ ਬੱਚਾ ਇਹਦਾ।
ਆ ਪਹਿਲਣਾ ਜ਼ਿਆਦਾ ਸੱਜਣੋਂ ਕੋਸ਼ਿਸ਼ ਕਰਿਆ ਕਰੋ ਪਹਿਲਣ ਬੱਚੀਆਂ ਦੇ ਵੀ ਜਰਸੀ ਦਾ ਸੀਮਨ ਲੱਗ ਜੇ, ਕਿਉਂਕਿ ਜਰਸੀ ਦਾ ਬੱਚਾ ਛੋਟਾ ਹੁੰਦਾ।
ਹਾਂ ਛੋਟਾ ਬੱਚਾ ਹੋਵੇ ਛੋਟੀ ਕਿਉਂਕਿ ਇਹ ਆਪ ਵੀ ਬੱਚੇ ਹੀ ਨੇ ਹਜੇ, ਕਿਹੜਾ ਵਿਚਾਰੀਆਂ ਕੋਈ ਬਾਹਲੀ ਵੱਡੀ ਉਮਰ ਦੀਆਂ ਨੇ।
ਸੂਈ ਕਦੋਂ ਆ ਬਾਈ?
ਕੱਲ ਸੂਈ ਆ ਵੀਰੇ ਤੜਕੇ ਚਾਰ ਕੁ ਵਜੇ।
ਇੱਕ ਗੱਲ ਹੋਰ ਦੱਸਦਾ ਨਾ, ਥਣ ਬੱਚੀ ਨੂੰ ਬਹੁਤ ਕਮਾਲ ਦਾ ਲੱਗਿਆ ਤੇ ਤਿਆਰ ਬਹੁਤ ਸੋਹਣੀ ਹੋਊਗੀ ਇੱਕ ਦੋ ਦਿਨਾਂ 'ਚ।
ਠੰਡੇ ਠੰਡੇ ਵੀ ਬਹੁਤ ਯਾਰ। ਇਹਦਾ ਇੱਕ ਨਾ ਹੁਣ ਬੱਚੇ ਨੇ ਹਜੇ ਖਿੱਚੀ ਜੇ ਪਈ ਆ ਵਿਚਾਰੀ ਦੋਗਲਾ, ਤਾਂ ਜਕੜ ਕੇ ਜੇ ਤੁਰਦੀ ਆ, ਤੂੰ ਐ ਮੰਨ ਲੈ ਵੀ ਚਵਾਈ ਤੇ ਨਾ ਵਿਚਾਰੀ ਇੰਨੀ ਟੌਪ ਨਿਕਲੀ ਇਹਦੇ,
ਠੀਕ ਹੈ ਗੱਲ। ਦੰਦਾਂ 'ਚ ਦੋ ਦੰਦ, ਪਹਿਲਣ ਬੱਚੀ ਆ, ਚਵਾਈ 'ਚ ਪੂਰਾ ਤਾਂ ਫੁੱਲ ਟੌਪ ਹੀ ਆ ਕੰਮ ਜਮਾ।
ਚਾਹੇ ਜਿੱਥੇ ਮਰਜ਼ੀ ਬੰਨ ਕੇ ਖੜਾ ਕੇ ਚੋਲਿਓ,
ਆ ਲੈ ਚੱਲ ਬਾਈ।
ਬੜੀ ਟੌਪ ਕਲਾਸ ਆ ਯਾਰ।
ਜਦੋਂ ਨਾ ਇੱਕ ਦੋ ਦਿਨਾਂ 'ਚ ਸੈੱਟ ਬੈਟ ਹੋ ਗਈ
ਖਾ ਪੀ ਕੇ ਵਿਚਾਰੀ ਅਸਲ ਅੱਜ ਇਹ ਵੀਡੀਓ 'ਚ ਪਾਉਣ ਵਾਲੀ ਹੈ ਨਹੀਂ ਸੀ। ਚਲੋ ਕੋਈ ਯਾਰ ਕੋਈ ਵੀਰ ਮੰਗ ਲੈਂਦਾ ਜਾ ਕੇ ਚਾਰ ਦਿਨ ਸਾਂਭ ਲੂ, ਆਪਾਂ ਨੂੰ ਤਾਂ ਕੋਈ ਉਹਦੇ ਚਾਹੁੰਦੀ ਨਾ।
ਆ, ਬਣ ਜੂਗੀ ਦੋ ਚਾਰ ਦਿਨ 'ਚ ਖਾ ਪੀ ਕੇ ਸੈਟਿੰਗ ਹੋ ਜੂ।
ਹਾਂ ਦੋ ਚਾਰ ਦਿਨ 'ਚ ਖਾ ਪੀ ਕੇ ਸੈੱਟ ਹੋ ਜੂਗੀ।
ਸੂਆ ਪਹਿਲਾ, ਦੰਦਾਂ 'ਚ ਦੋ ਦੰਦ, ਤੇ ਇਹਦਾ ਬੱਚਾ ਜ਼ਰੂਰ ਦਿਖਾ ਦੇਂਗੇ ਗੈਰੀ ਜਿਹੜਾ ਨਾਲ ਆ ਓਏ, ਜਿਹੜੇ ਨੇ ਕੱਢੀ ਆ ਇਹਦੀ ਰੜਕ ਵਿਚਾਰੀ ਦੀ। ਆ ਖੜਾ ਇੱਧਰਲੇ ਬੰਨੇ। ਉਹੀ ਗੱਲ ਆ ਵੀ ਜਿਵੇਂ ਸੀਮਨ ਸੱਜਣ ਗਲਤ ਲਾ
ਆਹ ਦੇਖ ਲੈ ਬਾਈ, ਅਗਲੇ ਨੂੰ ਦੇਖਣ ਨੂੰ ਮਹੀਨੇ ਦਾ ਬੱਚਾ ਲੱਗਦਾ ਲੈ, ਆਹ ਗਿੱਲਾ ਨਾੜੂ ਆ ਜਮਾ ਲੈ।
ਸੀਮਨ ਕਈ ਵਾਰੀ ਗਲਤ ਲਵਾਉਂਦੇ ਆ ਭਰਾ ਆਪਣੇ। ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਪਹਿਲਾਂ ਬੱਚੀਆਂ ਦੇ ਜਰਸੀ ਦਾ ਸੀਮਨ ਲਾਉਣ ਦੀ, ਕਿਉਂਕਿ ਜਰਸੀ ਦਾ ਬੱਚਾ ਛੋਟਾ ਹੁੰਦਾ। ਤੇ ਇਹਦਾ ਰੇਟ ਜੱਗੀ?
ਪਚਵੰਜਾ ਹਜ਼ਾਰ ਰੁਪਏ ਬਈ ਇਹਦਾ ਵੀ,
ਇਹ ਵੀ ਇਹਦਾ ਵੀ ਪਚਵੰਜਾ ਤੇ ਇਹਦਾ ਵੀ।
ਇਹਦਾ ਵੀ ਪਚਵੰਜਾ।
ਇੱਕ ਲੱਖ ਤੇ ਦਸ ਹਜ਼ਾਰ ਹੋ ਗਿਆ, ਜੋੜੀ ਇੱਕ ਪੰਜ ਦੀ ਹੋ ਜੂ।
ਜੋੜੀ ਇੱਕ ਪੰਜ ਦੀ ਦੇ ਦਾਂਗੇ।
ਆ ਜੋੜਾ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦਾ ਇਹ ਦੇ ਦਾਂਗੇ, ਕਿਉਂਕਿ ਰੇਟ ਨੇ ਜਿਹੜੇ ਰੇਟ ਤੁਹਾਨੂੰ ਪਤਾ ਹੀ ਆ, ਮੌਸਮ ਖਤਰਨਾਕ ਆ, ਪਸ਼ੂ ਘੱਟ ਨਿਕਲਦਾ। ਤੇ ਹੁਣ ਆ ਆ ਦੋ ਦਿਖਾਵਾਂਗੇ, ਇਹ ਆ ਗਈਆਂ ਫੁੱਲ ਵੱਡੀਆਂ ਦੋਨੇ।
ਬਈ ਯਾਰ ਹੁਣ ਇੱਕ ਤਾਂ ਮੰਡੀਆਂ ਮੁੰਡੀਆਂ ਬੰਦ ਨੇ, ਮੰਡੀਆਂ ਮੁੰਡੀਆਂ ਬੰਦ ਨੇ, ਤੁਸੀਂ ਐ ਮੰਨ ਲਓ ਘੱਟੋ ਘੱਟ ਦੋ ਸੌ ਕਿਲੋਮੀਟਰ ਤੋਂ ਜਾ ਕੇ ਡੰਗਰ ਨਿਕਲ ਰਿਹਾ ਹੁਣ ਇਸ ਟਾਈਮ।
ਠੀਕ ਆ ਗੱਲ। ਧੋਰ ਬਾਈ ਖੋਲ ਕੇ ਇਹਨੂੰ ਵੀ ਹੁਣ ਮਾਰ ਦੇ ਤੇ ਕੈਮਰਾ। ਇਹ ਆ ਗਈ ਵੱਡੇ ਕੱਦ ਕਾਠ 'ਚ। ਜਿਹੜੀ ਦਰਮਿਆਨੀ ਹੋਊਗੀ ਤੁਹਾਨੂੰ ਮੈਂ ਦਰਮਿਆਨੀ ਦੱਸ ਦੂੰਗਾ, ਤੇ ਜਿਹੜੀ ਦਾ ਕੱਦ ਕਾਠ ਵੱਡਾ ਹੋਊ ਵੱਡਾ ਦੱਸ ਦੂੰਗਾ। ਇਹ ਵੀ ਐਰ ਸ਼ਹਿਰ 'ਚ ਹੀ ਪੈਂਦੀ ਆ। ਤੇ ਇਹਦਾ ਸੂਆ ਕਿਹੜਾ ਜੱਗੀ?
ਸੂਆ ਦੂਜਾ ਹੀ,
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਹਫ਼ਤਾ ਤੱਕ ਲੈ ਜੂਗੀ ਜੀ।
ਇੱਕ ਹਫ਼ਤੇ ਦੇ ਆਸੇ-ਪਾਸੇ ਆ। ਉਹੀ ਗੱਲ ਆ ਵੀ ਇਹ ਫਿਕਸ ਨਹੀਂ ਹੁੰਦਾ ਟਾਈਮ, ਕੋਈ ਜੇ ਗੱਲ ਕਰ ਲਈਏ ਇੱਕ ਦੋ ਦਿਨ ਪਸ਼ੂ ਇੱਧਰ ਉੱਧਰ ਵੀ ਕਰ ਦਿੰਦਾ ਹੁੰਦਾ।
ਮੂਹਰੇ ਲੰਮੀ ਫੜਕਾਂ ਨੂੰ ਪੁੱਤ। ਕੀ ਹੁੰਦਾ ਨਾ ਬਾਈ ਯਾਰ, ਗਰਮੈਸ਼ ਆ ਜਿਹੜੀ, ਕਈ ਗਾਵਾਂ ਗਰਮੈਸ਼ ਦੇ ਕਾਰਨ ਦੋ ਦਿਨ ਪਹਿਲਾਂ ਸੂ ਪੈਂਦੀਆਂ, ਕਈ ਗਾਵਾਂ ਆ ਕੇ ਦਿਲ ਧਰ ਜਾਂਦੀਆਂ ਨੇ, ਦੋ ਚਾਰ ਦਿਨ ਵੱਧ ਵੀ ਲੈ ਜਾਂਦੀਆਂ ਨੇ।
ਇਹਦਾ ਇੱਕ ਸੱਜਣੋਂ ਆਈਡੀਆ ਹੁੰਦਾ, ਡੇਟ ਅਗਲਾ ਦੱਸ ਕੇ ਭੇਜਦਾ।
ਹਾਂ, ਇਹ ਇੱਕ ਆਪਾਂ ਹੁਣ ਟੀਕਾ ਅਗਲੇ ਨੇ ਭਰਾਇਆਗਾ, ਕਰਮ ਵਾਲੀਆਂ ਪਾਲੀਆਂ ਕਿਸੇ ਨੇ, ਆਪਾਂ ਤਾਂ ਇੱਕ ਅੰਦਾਜ਼ੇ ਵਾਲੇ ਹਾਂ। ਜਿਹੜਾ ਦੁੱਧ ਦਾ ਦੁੱਧ ਵੀ ਆਪਣਾ ਇੱਕ ਗੈਸਟ ਹੀ ਹੁੰਦਾਗਾ, ਕਿਉਂਕਿ ਅਗਲਾ ਜਿਹੜਾ ਵੀ ਵੀਰ, ਆਪਣੀ ਇੱਕ ਹੋਰ ਬੇਨਤੀ ਆ, ਜਿਹੜਾ ਵੀ ਵੀਰ ਕਿਸੇ ਵੀ ਚਾਹੇ ਵਪਾਰੀ ਤੋਂ ਪਸ਼ੂ ਲੈਂਦਾ ਜਾਂ ਮੇਥੋਂ ਲੈਂਦਾ, ਉਹ ਆਪਦੀਆਂ ਅੱਖਾਂ ਨਾਲ ਜਾਂਚ ਕੇ ਲਿਆ ਕਰੋ, ਕਿਉਂਕਿ ਵਪਾਰੀ ਨੂੰ ਜਿਹੜੀ ਚੀਜ਼ ਫਾਰਮਰ ਦੱਸਦਾ ਮੂਹਰੇ, ਵਪਾਰੀ ਉਹੀ ਰਿਪੀਟ ਕਰਦਾ ਹਨਾ।
ਠੀਕ ਆ ਗੱਲ। ਤੇ ਬਾਕੀ ਜਿਹੜੇ ਭਰਾ ਨੇ ਲੈਣੀ ਆ। ਹਾਂਜੀ ਹਾਂਜੀ, ਉਹੀ ਉਹ ਦੱਸਦਾ। ਉਹ ਤੁਸੀਂ ਆਪਦੀ ਸਮਝ ਨਾਲ ਲੈਣਾ ਹੁੰਦਾ ਪਸ਼ੂ। ਜੇ ਵੀ ਵਪਾਰੀ ਵੀਹ ਦੱਸਦਾ, ਆਪਣੇ ਵੀਹ ਪਾ ਦੂਗੀ, ਆਪਣੇ ਪੰਦਰਾਂ ਪਾ ਦੂ, ਚੌਦਾਂ ਪਾ ਦੂ, ਜਾਂ ਆਪਣੇ ਇਹ ਪੱਚੀ ਪਾ ਦੂਗੀ।
ਹਾਂ ਹਾਂ, ਉਹ ਆਪਾਂ ਆਪਦੀਆਂ ਅੱਖਾਂ ਨਾਲ ਤੱਕ ਕੇ ਲੈਣਾ ਹੁੰਦਾ ਪਸ਼ੂ।
ਆ ਜਿਹੜਾ ਵੀ ਭਰਾ ਕਿਤੋਂ ਵੀ ਪਸ਼ੂ ਲੈਂਦਾ, ਇਹ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਵੀ ਉਹ ਤੁਸੀਂ ਦੁੱਧ ਵਾਲੀ ਜੱਜਮੈਂਟ ਆਪਦੀ ਵੀ ਜ਼ਿਆਦਾ ਰੱਖਣੀ ਹੁੰਦੀ ਆ।
ਉਹਦੇ ਚ ਕੀ ਗੱਲ ਹੁੰਦੀ ਹੈ ਨਾ ਬਾਈ, ਜਿਵੇਂ ਹੁਣ ਮੌਸਮ ਆ ਹਨਾ, ਮੌਸਮ 'ਚ ਜਾਂਦੇ ਨੂੰ ਡੰਗਰ ਨੂੰ ਸੇਕ ਲੱਗ ਗਿਆ ਜਾਂ ਹੋਰ ਹੋ ਗਿਆ, ਉਹ ਗਾਵਾਂ ਦੁੱਧ ਤੇ ਘੱਟ ਆਉਂਦੀਆਂ, ਕੁਝ ਕਸੂਰਵਾਰ ਵਪਾਰੀ ਹੋ ਜਾਂਦਾ, ਜਾਂ ਕਿਸੇ ਨੇ ਪਹਿਲਾਂ ਲੰਮੀਆਂ ਚੋਈਆਂ ਹੁੰਦੀਆਂ, ਡੰਗਰ ਦੁੱਧ ਤੇ ਨਹੀਂ ਆਉਂਦਾ ਛੇਤੀ।
ਹਾਂਜੀ ਹਾਂਜੀ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਇਹਦਾ ਰੇਟ?
ਇਹ ਵੀਰੇ ਬਿਆਸੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਿਆਂਗੇ।
ਠੀਕ ਆ ਗੱਲ। ਇਹਦਾ ਬਾਈ ਕਹਿੰਦਾ ਬਿਆਸੀ ਚ ਮਾਨਦਾਰ ਹੈ। ਇਧਰੋਂ ਦਿਖਾ ਦੇ ਗਰੀ ਸਾਈਡ ਤੋਂ।
ਬਾਹਲੀ ਵੱਡੀ ਬੁੱਢੀ ਵੱਛੀ ਆ ਬਾਈ।
ਇਹ ਬੈੜ ਆ ਗਈ ਫੁੱਲ ਵੱਡੀ, ਵਜੂਦ ਵੀ ਫੁੱਲ ਆ ਤੇ ਸੁਭਾਅ ਦੀ ਵੀ ਠੰਡੀ ਆ ਬਿਲਕੁਲ।
ਤੂੰ ਐ ਮੰਨ ਲਾ ਆਪਾਂ ਚਾਹੇ ਇਹਨੂੰ ਅੱਜ ਦੇ ਕੱਦ ਕਾਠ ਵਾਲਾ ਬੋਡੀ weight ਵਾਲੇ ਹਿਸਾਬ ਨਾਲ, ਜੇ ਸਿਆਲ ਹੁੰਦਾ ਚਾਹੇ ਆਪਾਂ ਬੱਤੀ ਕਿਲੋ ਵਾਲੀ ਕਹਿ ਕੇ ਦੇ ਦਿੰਦੇ, ਅਗਲਾ ਯਕੀਨ ਕਰਦਾ, ਕਿਉਂਕਿ ਹੁਣ ਇਹ ਵੀਹ ਬਾਈ ਕਿਲੋ ਦੁੱਧ ਪਾ ਦੂਗੀ ਆਰਾਮਦਾਰੀ ਨਾਲ।
ਠੀਕ ਆ ਗੱਲ, ਠੀਕ ਆ ਗੱਲ, ਜਿਹੜੇ ਹਿਸਾਬ ਦਾ ਮੌਸਮ ਆ।
ਹਾਂ, ਜਿਹੜੇ ਹਿਸਾਬ ਦਾ ਮੌਸਮ ਆ।
ਤੇ ਹੁਣ ਮਾਰਦੇ ਕਰੀ ਲਾਸਟ ਵਾਲੀ ਬੈੜ ਤੇ ਕੈਮਰਾ, ਧੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਸੂਆ ਇਹਦਾ ਵੀ ਦੂਜਾ ਹੀ,
ਦੂਜਾ ਸੂਆ। ਤੇ ਇਹ ਕਿੰਨਾ ਕੁ ਟਾਈਮ ਕੱਢੂਗੀ?
ਇਹਦੇ ਦਸ ਦਿਨ ਬਾਕੀ ਆ ਜੀ ਹਜੇ।
ਠੀਕ ਆ ਗੱਲ। ਇਹਦੇ ਦਸਾਂ ਦਿਨਾਂ ਦੇ ਆਸੇ-ਪਾਸੇ ਬਾਈ ਕਹਿੰਦਾ ਪੈਂਡਿੰਗ ਨੇ।
ਬਾਕੀ ਇਹਦਾ ਬੋਡੀ weight ਤੇ ਜਿਹੜਾ ਥਣ ਲੇਵਾ ਨਾ ਨਜਾਇਜ਼ ਚੰਗਾ, ਬੰਦੇ ਆਪਣੇ ਖਾਸ ਕੋਲੋਂ ਆਈ ਆ।
ਠੀਕ ਹੈ ਜੀ। ਦੁੱਧ ਦੀ ਕੀ ਰਿਪੋਰਟ ਹੈ ਇਹਦੀ?
ਦੁੱਧ ਬਾਈ ਅਠਾਈ ਕਿਲੋ ਦੱਸਿਆ ਉਹਨਾਂ ਨੇ ਵੀ ਪਲੂਣ ਥੱਲੋਂ ਚੋਇਆ ਹੈਗਾ।
ਠੀਕ ਆ ਗੱਲ।
ਵੱਡੀ ਬੁੱਢੀ ਬਹੁਤ ਜ਼ਿਆਦਾ ਆ ਬੱਚੀ, ਵਜਨ ਵਜਨ ਬਹੁਤ ਚੰਗਾ।
ਹਾਂ, ਤੇ ਉੱਤੋਂ ਬਾਡੀ ਦੀ ਚੜਾਈ ਬਹੁਤ ਸੋਹਣੀ ਲੱਗਦੀ ਆ।
ਹਾਂ
ਆ ਗਈ ਵਜਨ ਵਜੂਦ ਵਾਲੀ, ਦਿਨ ਜ਼ਰੂਰ ਕੱਢ ਦੂ ਅੱਠ ਦਸ ਆ, ਦਸਾਂ ਦੇ ਆਸੇ-ਪਾਸੇ ਘੁਮਾ ਲਾ ਬਾਈ ਇੱਥੋਂ।
ਹਾਂ, ਦਸ ਦਿਨ ਲੈ ਜੂਗੀ ਆਰਾਮਦਾਰੀ ਨਾਲ।
ਤੇ ਚੜਾਈ ਚੜੂਈ ਵਾਲਾ ਲੇਖਾ ਨਹੀਂ ਹੈਗਾ, ਉੱਤੋਂ ਬਾਡੀ ਦਾ ਵਜੂਦ ਵਾਲਾ ਜਾਨ ਵਾਲਾ।
ਬਾਕੀ ਯਾਰ ਫਾਰਮ ਟਾਈਪ ਦੀ ਬੱਚੀ ਹੈਗੀ, ਐ ਨਹੀਂ ਹੈਗੀ ਵੀ ਬੋਦੀ ਵਹਿੜ ਹੈਗੀ, ਦੁੱਧ ਕੱਢੂਗੀ ਇਹੋ ਜਿਹੀ, ਇਹਨੇ ਨਾ ਤਾਂ ਗਰਮੀ ਮੰਨਣੀ ਆ ਨਾ ਸਿਆਲ ਮੰਨਣਾ।
ਠੀਕ ਆ। ਤੇ ਥਣ ਬਹੁਤ ਚੰਗਾ ਲੱਗਿਆ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ।
ਬੜੀ ਟੌਪ ਆ ਯਾਰ, ਵੱਡੀਆਂ ਵਹਿੜਾਂ ਚ ਆਉਂਦੀ ਹੈਗੀ, ਫਾਰਮ ਟਾਈਪ ਦੀ ਬੱਚੀ ਆ ਪੂਰੀ।
ਤੇ ਇਹਦਾ ਸੀਮਨ ਵੀ ਕੋਈ ਦੱਸ ਦਾਂਗੇ ਪੁੱਛ ਕੇ ਕਿਹੜਾ ਲੱਗਿਆ ਹੋਇਆ ਕੁਛ?
ਹਾਂ ਵੀਰੇ, ਪੁੱਛ ਕੇ ਦੱਸ ਦਿਆਂਗੇ, ਹਜੇ ਨਹੀਂ ਆਪਾਂ ਨੂੰ ਡਿਟੇਲ ਦਾ ਮਤਲਬ ਪਤਾ, ਆਪਾਂ ਅੱਜ ਨਹੀਂ ਕੋਈ ਵੀਡੀਓ ਚ ਦੱਸ ਸਕਦੇ।
ਠੀਕ ਆ ਗੱਲ।
ਜਦੋਂ ਕੋਈ ਬੰਦਾ ਖਰੀਦਦਾਰੀ ਕਰੂਗਾ ਆਪਾਂ ਉਹਨੂੰ ਪੁੱਛ ਕੇ ਦੱਸ ਦਿਆਂਗੇ, ਮਾਲਕ ਦਾ ਨੰਬਰ ਦੇ ਦਿਆਂਗੇ।
ਹਾਂ ਆਪਣੇ ਠੀਕ ਆ ਗੱਲ। ਸੀਮਨ ਬਾਈ ਕਹਿੰਦਾ ਮਾਲਕ ਤੋਂ ਆਪਾਂ ਦੱਸ ਦਾਂਗੇ ਪੁੱਛ ਕੇ ਕਿਹੜਾ ਲੱਗਿਆ ਇਹਦੇ, ਕਿਉਂਕਿ ਇਹ ਕਿਸੇ ਜਾਣ ਪਛਾਣ ਵਾਲੇ ਸੱਜਣ ਕੋਲੋਂ ਆਈ ਹੋਈ ਆ ਬੈੜਾ। ਤੇ ਚੰਗੀ ਰਿਪੋਰਟ ਹੈ ਇਹਦੀ ਦੁੱਧ ਦੀ, ਚੰਗੀ ਸਹਿਦੀ ਤੇ ਆਈ ਵੀ ਹੈ।
ਹਾਂ ਹਾਂ, ਆ ਯਾਰ ਲੇਵੇ ਤੇ ਨਾਣਾ ਨੂਣਾ ਦਿਖਾ ਦੇ ਤੂੰ, ਐ ਮੰਨ ਲਾ ਵੀ ਯਾਰ ਬਾਹਲੀ ਟੌਪ ਆ, ਅਠਾਈ ਕਿਲੋ ਦੁੱਧ ਪਲੂਣ ਉਹੀ ਕੱਢੂਗੀ ਜਿਹੜੀ ਇਹਦੇ ਮਤਲਬ।
ਹੋਊਗਾ ਤਿਲਾਂ ਚ ਤੇਲ।
ਹਾਂ,
ਇਹਦੇ ਚ ਅੱਗੇ ਪੈਸੇ ਕਿੰਨੇ ਲੈ ਲਾਂਗੇ ਅੱਜ ਕੱਚੇ ਦੇ?
ਪੈਸੇ ਬਾਈ ਅੱਜ ਦੇ ਹਿਸਾਬ ਨਾਲ ਇਹਦਾ ਬਸ ਆਪਾਂ ਅੱਸੀ ਹਜ਼ਾਰ ਰੁਪਇਆ ਫਿਕਸ ਲੈ ਲਾਂਗੇ, ਮੰਨ ਲਓ ਪਚਾਸੀ ਕਰਾ ਲਓ, ਬਿਆਸੀ ਕਰਾ ਲਓ, ਅੱਜ ਦੇ ਸਮੇਂ ਦੇ ਹਿਸਾਬ ਨਾਲ।
ਠੀਕ ਆ, ਠੀਕ ਆ ਜੀ।
ਕੱਲ ਨੂੰ ਜੇ ਆਪਣੇ ਕੋਲ ਖੜੀ ਰਹਿ ਗਈ, ਤਿਆਰ ਹੋ ਗਈ ਕਰਮ ਵਾਲੀ, ਤਾਂ ਉਦਾਂ ਦਾ ਹੋ ਜਾਊਗਾ।
ਤਾਂ ਰੇਟ ਉਦਾਂ ਦਾ ਹੋ ਜੂ। ਠੀਕ ਆ ਜੀ, ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਹਾਂਜੀ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਦਾ ਨੰਬਰ ਆ, ਸੰਪਰਕ ਕਰ ਲਿਓ। ਜਿਹੜੇ ਵੀ ਸੱਜਣ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।